ਅੱਜ ਆਪਾਂ ਮਹਾਮ ਦਸਤੇ ਵਿੱਚ ਕੁੱਟ ਕੇ ਬਿਲਕੁਲ ਸੌਖੇ ਤਰੀਕੇ ਨਾਲ ਦੋ ਤਰ੍ਹਾਂ ਦੀਆਂ ਮਿਰਚਾਂ ਤਿਆਰ ਕੀਤੀਆਂ ਨੇ। ਇੱਕ ਕੀਤੀਆਂ ਨੇ ਲਾਲ ਮਿਰਚ ਪਾਊਡਰ ਤਿਆਰ ਤੇ ਦੂਜਾ ਕੀਤੇ ਨੇ ਚਿੱਲੀ ਫਲੇਕਸ। ਬਹੁਤ ਹੀ ਵਧੀਆ ਮਿਰਚਾਂ ਕੁੱਟ ਕੇ ਤਿਆਰ ਹੋਈਆਂ ਨੇ।
GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਮਿਰਚਾਂ। ਮਿਰਚਾਂ ਤੋਂ ਆਪਾਂ ਦੋ ਤਰ੍ਹਾਂ ਦੀਆਂ ਮਿਰਚਾਂ ਬਣਾ ਕੇ ਤਿਆਰ ਕਰਾਂਗੇ। ਇੱਕ ਬਣਾਵਾਂਗੇ ਆਪਾਂ ਚਿੱਲੀ ਫਲੇਕਸ ਮਿਰਚ ਤੇ ਦੂਸਰੀ ਬਣਾਵਾਂਗੇ ਚਿੱਲੀ ਮਿਰਚ ਪਾਊਡਰ। ਕਿਸ ਤਰ੍ਹਾਂ ਬਣਾਵਾਂਗੇ? ਪੂਰੇ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਇਹ ਆਪਾਂ ਲਈਆਂ ਸੀ ਜੀ ਪੰਸਾਰੀ ਦੀ ਦੁਕਾਨ ਤੋਂ ਵੀ ਲੈ ਸਕਦੇ ਤੁਸੀਂ, ਤੇ ਸਬਜ਼ੀ ਮੰਡੀ ਦੇ ਵਿੱਚ ਆਮ ਜਿਹੜੀਆਂ ਲਾਲ ਹਰੀਆਂ ਮਿਰਚਾਂ ਹੁੰਦੀਆਂ ਨੇ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਤੇ ਇਸ ਤਰ੍ਹਾਂ ਲਈਆਂ ਮਿਰਚਾਂ ਨਾਲੇ ਤੇ ਸਸਤੀਆਂ ਪੈਂਦੀਆਂ ਨੇ ਤੇ ਨਾਲੇ ਜ਼ਿਆਦਾ ਕੌੜੀਆਂ ਹੁੰਦੀਆਂ ਨੇ। ਤੇ ਇਹਨਾਂ ਨੂੰ ਆਪਾਂ ਲਿਆ ਸੀ ਜੀ ਸਬਜ਼ੀ ਮੰਡੀ ਤੋਂ, ਇਹ ਸਾਨੂੰ ਮਿਲ ਗਈਆਂ ਸੀ ਜੀ ਵੀਹ ਰੁਪਏ ਕਿਲੋ ਮਿਰਚਾਂ। ਇਹ ਹੈਗੀਆਂ ਨੇ ਦੋ ਕਿਲੋ ਮਿਰਚਾਂ। ਤੇ ਇਹਨਾਂ ਨੂੰ ਆਪਾਂ ਦੋ ਦਿਨ ਦੀ ਧੁੱਪ ਲਵਾ ਕੇ ਇਹਨਾਂ ਨੂੰ ਸੁਕਾ ਕੇ ਚੰਗੀ ਤਰ੍ਹਾਂ ਤਿਆਰ ਕਰ ਲਿਆ। ਤੇ ਹੁਣ ਇਹਨਾਂ ਦੀਆਂ ਡੰਡੀਆਂ ਨੂੰ ਉਤਾਰਾਂਗੇ ਤੇ ਇੱਕ ਸੀਕਰਟ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਮਿਰਚਾਂ ਦਾ ਪਾਊਡਰ ਤੇ ਚਿੱਲੀ ਫਲੇਕਸ ਬਣਾਉਣਾ ਦੱਸਾਂਗੇ, ਉਹ ਵੀ ਮਹਾਮ ਦਸਤੇ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਮਿਰਚਾਂ ਦੀਆਂ ਡੰਡੀਆਂ ਨੂੰ ਉਤਾਰ ਲੈਂਦੇ ਹਾਂ। ਤੇ ਜਦੋਂ ਵੀ ਤੁਸੀਂ ਮਿਰਚਾਂ ਦਾ ਪਾਊਡਰ ਬਣਾਉਣਾ ਘਰ ਦੇ ਵਿੱਚ, ਤੁਸੀਂ ਮਿਰਚਾਂ ਨੂੰ ਜੇ ਤੇ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਮਿਰਚਾਂ ਲਿਆਂਦੀਆਂ ਨੇ ਤੇ ਉਹਨਾਂ ਨੂੰ ਜਾਂ ਤਾਂ ਤੁਸੀਂ ਧੋ ਕੇ ਇੱਕ ਅੱਧੇ ਦਿਨ ਦੀ ਧੁੱਪ ਲਵਾ ਕੇ ਸੁਕਾ ਕੇ ਤੇ ਤੁਸੀਂ ਤਿਆਰ ਕਰ ਸਕਦੇ ਹੋ, ਨਹੀਂ ਤੇ ਫਿਰ ਤੁਸੀਂ ਸਾਫ਼ ਕੱਪੜੇ ਨਾਲ ਇਹਨਾਂ ਨੂੰ ਚੰਗੀ ਤਰੀਕੇ ਨਾਲ ਪੂੰਝ ਲਿਓ ਤਾਂ ਕਿ ਇਹਦੇ ਉੱਤੇ ਜਿਹੜੀ ਡਸਟ ਵਗੈਰਾ, ਘੱਟਾ ਵਗੈਰਾ ਹੁੰਦਾ, ਉਹ ਚੰਗੀ ਤਰੀਕੇ ਨਾਲ ਸਾਫ਼ ਹੋ ਜੇ। ਤੇ ਇਹਨਾਂ ਨੂੰ ਆਪਾਂ ਹੁਣ ਸਾਰੀਆਂ ਡੰਡੀਆਂ ਨੂੰ ਉਤਾਰ ਲੈਂਦੇ ਹਾਂ। ਮਿਰਚਾਂ ਦੀਆਂ ਡੰਡੀਆਂ ਆਪਾਂ ਸਾਰੀਆਂ ਉਤਾਰ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਮਿਰਚਾਂ ਨੂੰ ਕੁੱਟਣਾ ਸ਼ੁਰੂ ਕਰਦੇ ਹਾਂ ਮਹਾਮ ਦਸਤੇ ਦੇ ਵਿੱਚ। ਤੇ ਉਸ ਤੋਂ ਪਹਿਲਾਂ ਆਪਾਂ ਇੱਕ ਹੋਰ ਕੰਮ ਕਰਾਂਗੇ। ਮਿਰਚਾਂ ਨੂੰ ਆਪਾਂ ਦੁਬਾਰੇ ਪਰਾਤ ਵਿੱਚ ਕੱਢ ਦਿੰਦੇ ਹਾਂ। ਇੱਥੇ ਆਪਾਂ ਲਿਆ ਜੇ ਦੋ ਚਮਚ ਲਿਆ ਸਰ੍ਹੋਂ ਦਾ ਤੇਲ ਕੱਚਾ, ਤੇ ਇਹਨੂੰ ਆਪਾਂ ਹੱਥ ਤੇ ਪਾ ਕੇ ਥੋੜ੍ਹਾ ਥੋੜ੍ਹਾ ਤੇ ਇਸ ਤਰ੍ਹਾਂ ਮਿਰਚਾਂ ਦੇ ਉੱਤੇ ਖਿਲਾਰ ਕੇ ਤੇ ਮਿਰਚਾਂ ਦੇ ਵਿੱਚ ਰਲਾ ਦਾਂਗੇ ਸਾਰਾ ਚੰਗੀ ਤਰ੍ਹਾਂ। ਸਰ੍ਹੋਂ ਦਾ ਤੇਲ ਲਾਉਣ ਦੇ ਦੋ ਫਾਇਦੇ ਨੇ ਮਿਰਚਾਂ ਨੂੰ। ਇੱਕ ਤੇ ਇਹ ਵੀ ਇਹਨਾਂ ਦਾ ਜਿਹੜਾ ਮਿਰਚਾਂ ਦਾ ਕਲਰ ਆ ਉਹ ਕਾਫੀ ਜਿਹੜਾ ਡਾਰਕ ਹੋ ਜਾਂਦਾ, ਤੇ ਦੂਜਾ ਇਹ ਵੀ ਕੋਈ ਵੀ ਫੰਗਸ ਵਗੈਰਾ ਜਾਂ ਕੋਈ ਜਾਲੇ ਵਾਲੇ ਕੀੜੇ ਛੋਟੇ ਛੋਟੇ ਲੱਗਦੇ ਨੇ, ਕੋਈ ਕੀੜੇ ਵਗੈਰਾ ਨਹੀਂ ਲੱਗਣਗੇ ਮਿਰਚਾਂ ਨੂੰ। ਤੇ ਇਹਨਾਂ ਨੂੰ ਤੁਸੀਂ ਘੱਟ ਤੋਂ ਘੱਟ ਸਾਲ ਭਰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ।
ਸਾਰੇ ਤੇਲ ਨੂੰ ਆਪਾਂ ਮਿਕਸ ਮਿਰਚਾਂ ਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ, ਤੇ ਮਿਰਚਾਂ ਨੂੰ ਆਪਾਂ ਹੁਣ ਇੱਕ ਘੰਟਾ ਵਾਸਤੇ ਛੱਡ ਦਾਂਗੇ ਤਾਂ ਕਿ ਇਹਨਾਂ ਦੇ ਵਿੱਚ ਤੇਲ ਆ ਜਿਹੜਾ ਚੰਗੀ ਤਰ੍ਹਾਂ ਰਚ ਜੇ। ਇੱਕ ਘੰਟਾ ਹੋ ਗਿਆ ਮਿਰਚਾਂ ਨੂੰ ਤੇਲ ਲਾਏ ਹੋਏ, ਤੇ ਇਹਨਾਂ ਨੂੰ ਆਪਾਂ ਇੱਕ ਘੰਟੇ ਦੀ ਰੈਸਟ ਦਵਾਤੀ ਮਿਰਚਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਕੁੱਟਣਾ ਸ਼ੁਰੂ। ਤੇ ਮਹਾਮ ਦਸਤੇ ਦੇ ਵਿੱਚ ਥੋੜੀਆਂ ਥੋੜੀਆਂ ਪਾ ਕੇ ਮਿਰਚਾਂ ਇਹਨਾਂ ਨੂੰ ਆਪਾਂ ਕੁੱਟਾਂਗੇ। ਮਿਰਚਾਂ ਦੇ ਵਿੱਚ ਤੇਲ ਪਾਉਣ ਦਾ ਇੱਕ ਇਹ ਵੀ ਫਾਇਦਾ ਹੈਗਾ ਵੀ ਜੇ ਆਪਾਂ ਮਹਾਮ ਦਸਤੇ ਵਿੱਚ ਮਿਰਚਾਂ ਕੁੱਟਦੇ ਹਾਂ ਤੇ ਉਹ ਚੜਦੀਆਂ ਨਹੀਂ ਹੈਗੀਆਂ ਨੱਕ ਨੂੰ, ਤੇ ਮਿਰਚਾਂ ਜਿਹੜੀਆਂ ਆਸਾਨੀ ਨਾਲ ਕੁੱਟੀਆਂ ਜਾਂਦੀਆਂ। ਦੋ ਮਿੰਟ ਆਪਾਂ ਮਿਰਚਾਂ ਨੂੰ ਕੁੱਟ ਲਿਆ, ਤੇ ਹੁਣ ਆਪਾਂ ਇਹਦੇ ਵਿੱਚੋਂ ਪਹਿਲਾਂ ਕੱਢਾਂਗੇ ਜੀ ਆਪਾਂ ਚਿੱਲੀ ਫਲੇਕਸ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਚਿੱਲੀ ਫਲੇਕਸ ਆ ਜਿਹੜੇ ਬਣ ਕੇ ਹੋ ਗਏ ਨੇ ਤਿਆਰ। ਬਿਲਕੁਲ ਦਰਦਰੀਆਂ ਕੁੱਟੀਆਂ ਹੋਈਆਂ ਮਿਰਚਾਂ ਆਪਾਂ ਕੁੱਟ ਕੇ ਤਿਆਰ ਕਰ ਲਈਆਂ ਨੇ, ਤੇ ਇਹ ਹੋ ਗਏ ਨੇ ਆਪਣੇ ਚਿੱਲੀ ਫਲੇਕਸ ਤਿਆਰ। ਤੇ ਹੁਣ ਆਪਾਂ ਥੋੜੀਆਂ ਥੋੜੀਆਂ ਪਾ ਕੇ ਮਿਰਚਾਂ ਨੂੰ ਕੁੱਟ ਲੈਂਦੇ ਹਾਂ। ਮਿਰਚਾਂ ਆਪਾਂ ਕੁੱਟ ਲਈਆਂ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਮਿਰਚਾਂ ਕੁੱਟ ਕੇ ਤੇ ਤਿਆਰ ਹੋਈਆਂ ਨੇ, ਬਿਲਕੁਲ ਬਰੀਕ ਹੋ ਗਈਆਂ ਨੇ। ਤੇ ਪੂਰੇ ਦੇਸੀ ਤਰੀਕੇ ਨਾਲ ਘਰ ਵਿੱਚ ਆਪਾਂ ਦੋ ਤਰ੍ਹਾਂ ਦੀਆਂ ਮਿਰਚਾਂ ਕੁੱਟ ਕੇ ਤਿਆਰ ਕੀਤੀਆਂ ਨੇ। ਇੱਕ ਕੀਤੇ ਨੇ ਚਿੱਲੀ ਫਲੇਕਸ ਤਿਆਰ, ਤੁਸੀਂ ਦੇਖ ਸਕਦੇ ਹੋ ਪੂਰੇ ਚਿੱਲੀ ਫਲੇਕਸ ਤਿਆਰ ਆਪਣੇ ਹੋ ਗਏ ਨੇ। ਤੇ ਦੂਜੀਆਂ ਆਪਾਂ ਕੀਤੀਆਂ ਨੇ ਮਿਰਚਾਂ ਤਿਆਰ, ਪਿਓਰ ਹੋਮਮੇਡ ਮਿਰਚਾਂ ਆਪਾਂ ਤਿਆਰ ਕਰ ਲਈਆਂ ਨੇ ਕੁੱਟ ਕੇ। ਤੇ ਜੇਕਰ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।